Rana Gurmit Singh Sodhi ਨੂੰ ਫਿਰੋਜ਼ਪੁਰ ਤੋਂ BJP ਨੇ ਉਮੀਦਵਾਰ ਐਲਾਨਿਆ ਅਤੇ ਅੱਜ ਆਪਣਾ Road show ਕੱਢ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਇਸ ਵਕਤ। ਤਸਵੀਰਾਂ ਜਿਹੜੀਆਂ ਨੇ ਇਸ ਵਕਤ Jalalabad ਦੀਆਂ ਤਸਵੀਰਾਂ ਨੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸਮਰਥਕ ਉਹਨਾਂ ਦੇ ਸਵਾਗਤ ਦੇ ਲਈ ਖੜੇ ਹੋਏ ਨੇ ਅਤੇ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਇੱਥੇ ਸਵਾਗਤ ਜਿਹੜਾ ਹੈਗਾ ਉਹਨਾਂ ਦਾ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ, ਕਿਉਂਕਿ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਵਿਰੋਧ ਦੀ ਆਸ਼ੰਕਾ ਜਿਹੜੀ ਹੈਗੀ ਹੈ ਉਹ ਜਤਾਈ ਜਾ ਰਹੀ ਸੀਗੀ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, Rana Gurmit Singh Sodhi ਜੋ ਨੇ ਇਸ ਵਕਤ ਇੱਥੇ ਲੋਕਾਂ ਨੂੰ ਮਿਲਦੇ ਹੋਏ ਉਹਨਾਂ ਦਾ ਸਵਾਗਤ ਇੱਥੇ ਕੀਤਾ ਜਾ ਰਿਹਾ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ ਅਤੇ ਜ਼ੋਰਦਾਰ ਤਰੀਕੇ ਨਾਲ ਸਮਰਥਕ ਢੋਲ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਵੱਡੀ ਗਿਣਤੀ ਵਿੱਚ ਸਮਰਥਕ ਇੱਥੇ ਉਹਨਾਂ ਦੇ ਵਿਚਕਾਰ ਪਹੁੰਚੇ ਹੋਏ ਨੇ। Road show ਜਿਹੜਾ ਅੱਜ ਦਾ ਉਹਨਾਂ ਦਾ ਕੱਢਿਆ ਜਾਣਾ ਹੈ, ਤਾਂ ਜੋ ਜ਼ਿਲ੍ਹਾ ਪ੍ਰਧਾਨ ਨੇ ਇੱਥੋਂ ਦੇ, ਉਹ ਉਹਨਾਂ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ।
ਵਿਰੋਧ ਦੀ ਗੱਲ ਵੀ ਆਖੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ ਵਿਰੋਧ।
ਤਾਂ Rana Gurmit Singh Sodhi ਜੋ ਨੇ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਜਿਹੜੀਆਂ ਨੇ ਫਿਰੋਜ਼ਪੁਰ ਦੀਆਂ ਨੇ, ਬੁਕੇ ਦੇ ਕੇ ਉਹਨਾਂ ਦਾ ਸਵਾਗਤ ਇੱਥੇ ਕੀਤਾ ਜਾ ਰਿਹਾ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਫਿਰੋਜ਼ਪੁਰ ਦੇ ਤਮਾਮ ਲੋਕ ਜਿਹੜੇ ਨੇ ਇਸ ਵਕਤ ਇੱਥੇ ਸਵਾਗਤ ਕਰਦੇ ਹੋਏ ਤੇ ਜ਼ੋਰਦਾਰ ਤਰੀਕੇ ਨਾਲ ਸਵਾਗਤ ਇੱਥੇ ਜਿਹੜਾ ਹੈਗਾ ਕੀਤਾ ਜਾ ਰਿਹਾ ਹੈ। ਤਾਂ ਲੋਕ ਜਿਹੜੇ ਨੇ ਉਹਨਾਂ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ, ਜ਼ੋਰਦਾਰ ਤਰੀਕੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਕਿਤੇ ਨਾ ਵੀ ਕਿਤੇ BJP ਦੀ ਗੱਲ ਕੀਤੀ ਜਾਵੇ ਤਾਂ ਇਸ ਇਲਾਕੇ ਵਿੱਚ BJP ਇਸ ਵਕਤ ਆਪਣਾ ਜਿਹੜਾ ਹੈਗਾ ਸ਼ੁਰੂਆਤ ਜਿਹੜੀ ਹੈਗੀ ਹੈ ਕਰਦੀ ਹੋਈ ਨਜ਼ਰ ਆ ਰਹੀ ਹੈ। ਸਕਦੇ ਹੋ ਗੱਲਬਾਤ ਜਿਹੜੀ ਹੈਗੀ ਹੈ ਸੋਢੀ ਸਾਹਿਬ ਕਰਨ। ਸੋਢੀ ਸਾਹਿਬ, ਕਿਸ ਤਰੀਕੇ ਤਿਆਰੀ ਹੈਗੀ ਰੋਡ ਮਾਰਚ ਨੂੰ ਲੈ ਕੇ?
ਜੈ ਹਾਂਜੀ,
ਰੋਡ ਮਾਰਚ ਸ਼ੁਰੂ ਹੋ ਰਿਹਾ, ਕਿਸ ਤਰੀਕੇ ਤਿਆਰੀ ਹੈਗੀ ਹੈ?
ਬ- ਤਿਆਰੀਆਂ ਤੁਸੀਂ ਵੇਖ ਲਓ, ਢੋਲ ਵੱਜੀ ਜਾ ਰਹੇ ਨੇ, ਲੋਕ ਸਾਰੇ ਕਾਰਿਆਕਰਤਾ, ਸਾਰੇ ਲੀਡਰ, ਸਾਰੇ ਅਹੁ- ਅਹੁਦੇਦਾਰ ਸਾਰੇ ਇੱਥੇ ਪਹੁੰਚੇ ਹੋਏ ਨੇ। ਕੀ ਹਾਲ ਨੇ? ਹਾਂ, ਹੋਰ ਠੀਕ ਠਾਕ ਪ੍ਰਧਾਨ ਜੀ?
ਹਾਂਜੀ
ਹਾਂਜੀ, ਅੱਛਾ ਅੱਛਾ ਅੱਛਾ।
ਜੀ ਸਰ।
ਤੇ ਤੇ ਪੂਰੀ ਪੂਰੀ ਅ, ਯਾਨੀ ਕਿ ਲੋਕਾਂ ਦੇ ਵਿੱਚ ਉਤਸ਼ਾਹ ਪੂਰਾ ਹੈ ਔਰ ਇਹ ਸੀਟ ਬਹੁਮਤ ਵੋਟਾਂ ਦੇ ਨਾਲ ਜਿੱਤਾਂਗੇ ਅਸੀਂ।
Road show ਦੌਰਾਨ ਕਿਸ ਤਰੀਕੇ ਦਾ ਨਜ਼ਾਰਾ ਵੇਖਣ ਨੂੰ ਮਿਲਿਆ, ਮਾਹੌਲ ਬਦਲਿਆ ਕੁਝ?
ਮਾਹੌਲ ਕ- ਤੁਸੀਂ ਮੈਂ ਕਿਹਾ ਤੁਸੀਂ ਵੇਖੋ, ਢੋਲ ਵੱਜੀ ਜਾਂਦੇ ਨੇ, ਐਵੇਂ ਥੋੜ੍ਹਾ ਖਾਲੀ ਥੋੜ੍ਹੇ ਲੋਕ, ਜਨਤਾ ਕਿੰਨੀ ਖੜੀ ਹੈ, ਕਿੰਨੀਆਂ ਗੱਡੀਆਂ ਖੜੀਆਂ, ਹਾਲੇ ਅੱਗੇ ਖੜੀਆਂ ਨੇ। ਫਿਰ ਅਸੀਂ ਮੁਕਤਸਰ ਸਾਹਿਬ ਜਾਣਾ ਹੈ, ਉੱਥੇ ਅੱਗੇ ਹੋਰ ਅ, ਵਿੱਚ ਨਾਲ ਅ, ਸ਼ਾਮਲ ਹੋਣੇ ਨੇ, ਫਿਰ ਮਲੋਟ ਜਾਣਾ ਹੈ। ਸੋ ਅੱਜ ਇਹ Road show ਬਹੁਤ ਕਾਮਯਾਬ ਹੈ।
ਬਾਰਡਰ ਏਰੀਆ ਹੈ, ਮੇਨ ਤੌਰ ਤੇ ਸਮੱਸਿਆਵਾਂ ਕਾਫੀ ਰਹਿੰਦੀਆਂ ਨੇ। ਜਿਸ ਤਰੀਕੇ ਨਾਲ ਸੈਟੇਲਾਈਟ ਸੈਂਟਰ ਆਇਆ ਹੈ, ਤੁਹਾਡੀ ਬੜੀ ਉਸ ਵਿੱਚ ਕੋਸ਼ਿਸ਼ ਰਹੀ ਹੈ, ਔਰ ਕੀ ਕੁਛ ਸੋਚਿਆ, ਵਿਜ਼ਨ ਕੀ ਕੁਛ ਲੈ ਕੇ ਆਏ ਹੋ?
ਸੈਟ ਸੈਟੇਲਾਈਟ ਸੈਂਟਰ ਸ਼ੁਰੂ ਹੋ ਗਿਆ, ਅਸੀਂ ਹੁਣ ਜਿਹੜੇ ਸਾਡੇ ਬਾਰਡਰ ਤੇ ਸਾਡੇ ਰਾਏ ਸਿੱਖ ਬਰਾਦਰੀ ਦੇ ਕਿੱਥੇ ਨੇ, ਇੱਕ ਮਿੰਟ ਆ ਪੂਰਨ ਮਜੈਦੀਆ ਜੀ ਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ, ਬਾਰਡਰ ਤੇ ਜਿਹੜੇ ਸਾਡੇ ਭਰਾ ਰਾਏ ਸਿੱਖ ਬਰਾਦਰੀ ਬੈਠੇ ਨੇ, ਉਹਨਾਂ ਦੀਆਂ ਜ਼ਮੀਨਾਂ ਦੇ ਜਿਹੜੇ ਉਹਨਾਂ ਨੂੰ ਹੱਕ ਹਕੂਕ ਉਹ ਦਵਾਵਾਂਗੇ ਅਸੀਂ। ਹੁਸੈਨੀ ਵਾਲਾ ਬਾਰਡਰ ਖੋਲਾਂਗੇ ਤਾਂ ਕਿ ਟ੍ਰੇਡ ਵਧੇ, ਇਕਨੋਮੀ ਵਧੇ, ਵਿਕਾਸ ਵਧੇ, ਇਹ ਸਾਰੇ ਕੰਮ ਅਸੀਂ ਕਰਾਵਾਂਗੇ।
ਸ਼ੇਰ ਸਿੰਘ ਘੁਬਾਇਆ ਮੈਦਾਨ 'ਚ ਨੇ, ਦੂਜੇ ਪਾਸੇ ਰਾਏ ਸਿੰਘ ਬਰਾਦਰੀ ਤੋਂ ਹੀ ਫੌਜੀ ਸਾਹਿਬ ਕਹਿ ਰਹੇ ਨੇ ਕਿ ਆਜ਼ਾਦ ਖੜੇ ਹੋ ਗਏ ਨੇ, ਉਹ ਕਹਿੰਦੇ ਟਿਕਟ ਮੰਗਦੇ ਸੀ ਆਮ ਆਦਮੀ ਪਾਰਟੀ ਤੋਂ।
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਸ਼ੇਰ ਸਿੰਘ ਘੁਬਾਇਆ ਨੇ ਦਸ ਸਾਲ 'ਚ ਕੁਝ ਕੀਤਾ? ਲੈ ਪੁੱਛ ਲਓ, ਆ ਵੀ ਬਰਾਦਰੀ ਹੈ, ਆ ਵੀ ਮੈਂ ਵੀ ਮੈਂ ਵੀ ਬਰਾਦਰੀ ਦਾ ਹੀ ਇਹਨਾਂ ਦਾ, ਐਸਸੀ ਦਾ ਦਰਜਾ ਜਦੋਂ ਦਿਲਾਇਆ ਤੇ ਉਹਨੇ ਕੋਈ ਅੱਜ ਤੱਕ ਕੀਤਾ ਜਿਹੜਾ ਹੁਣ ਕਰ ਦੇਗਾ? ਜੇ ਆਓ ਪ੍ਰਧਾਨ ਜੀ, ਜਿਹਨੇ ਦਸ ਸਾਲ ਐਮਪੀ ਰਹਿ ਕੇ ਸ਼ੇਰ ਸਿੰਘ ਘੁਬਾਏ ਨੇ ਇਸ ਹਲਕੇ ਵਾਸਤੇ, ਆ ਚਸ਼ਮਾ ਵੇਖਣਾ ਵੀ ਕਿਹਦਾ, ਇੱਕ ਜਿਹੜਾ ਕਿਸੇ ਨੇ ਕੁਝ ਨਹੀਂ ਕੀਤਾ ਤੇ ਹੁਣ ਉਹ ਕੀ ਕਰੇਗਾ, ਪਹਿਲਾਂ ਮੈਨੂੰ ਦੱਸੋ। ਜਾਂ ਤਾਂ ਕਹੇ ਨਾ ਵੀ ਅੱਗੇ ਉਹਨੇ Jalalabad ਦੀ ਜਨਤਾ ਵਾਸਤੇ, ਫਿਰੋਜ਼ਪੁਰ ਪਾਰਲੀਮੈਂਟ ਵਾਸਤੇ, ਫਾਜ਼ਿਲਕਾ ਵਾਸਤੇ ਕੁਝ ਕੀਤਾ। ਇਹ ਕਦੀ ਹੋਇਆ ਜ਼ਿੰਦਗੀ 'ਚ ਵੀ ਪਿਓ ਇਲੈਕਸ਼ਨ ਲੜ ਰਿਹਾ ਪਾਰਲੀਮੈਂਟ ਦਾ ਤੇ ਜਿੱਥੇ ਮੁੰਡਾ ਐਮਐਲਏ ਉੱਥੋਂ ਤੀਹ ਹਜ਼ਾਰ ਵੋਟ ਤੇ ਹਾਰ ਰਿਹਾ ਉਹ ਬੱਤੀ ਹਜ਼ਾਰ ਤੇ? ਕਿਉਂ ਜੀ ਦੱਸੋ, ਮੈਂ ਕੋਈ ਗਲਤ ਕਹਿ ਰਿਹਾ? ਇਹ ਤਾਂ ਹਿਸਟਰੀ ਹੈ। ਤੇ ਉਹ ਉਹ ਕੀ ਕਹਿੰਦਾ, ਰਾਏ ਸਿੱਖ ਬਰਾਦਰੀ ਸਾਰੀ ਉਹਨੇ ਜੇਬ 'ਚ ਪਾ ਲਈ। ਸਾਡੇ ਵੀ ਤਾਂ, ਅਸੀਂ ਵੀ ਤਾਂ ਰਾਏ ਸਿੱਖ ਬਰਾਦਰੀ 'ਚ ਦੇ ਨਾਲ ਸਾਡਾ ਪਿਆਰ ਹੈ, ਪਰਿਵਾਰਕ ਸੰਬੰਧ ਨੇ, ਸਾਰੇ ਰਾਏ ਸਿੱਖ ਹੀ ਖੜੇ ਨੇ।
ਸਾਨੂੰ ਰਾਏ ਸਿੱਖ ਦਾ ਮੰਨਦੇ ਹੀ ਰਾਏ ਸਿੱਖ ਨੇ।
ਲੱਗਦਾ ਵੱਡਾ ਫਰਕ, ਲੱਗਦਾ ਵੱਡੇ ਅੰਤਰ ਨਾਲ ਜਿੱਤ ਪ੍ਰਾਪਤ ਕਰ ਸਕੋਗੇ?
ਮੈਂ ਕਿਹਾ ਜੀ ਤੁਹਾਡੇ ਵਾਸਤੇ ਇੱਕ ਹਿਸਟੋਰੀਕਲ ਇਤਿਹਾਸਕ ਜਿੱਤ ਹੋਏਗੀ, ਕਿਉਂਕਿ ਮੋਦੀ ਸਾਹਿਬ ਦੀ ਕਾਰਿਆਕਰਨੀ ਜਿਹੜੀ ਦਸ ਸਾਲ ਦੀ ਹੋਈ ਹੈ, ਲੋਕ ਉਹਦੇ ਤੋਂ ਪ੍ਰਭਾਵਿਤ ਨੇ। ਲੋਕਾਂ ਨੂੰ ਸਿਰਫ ਉਹ ਦੱਸਣੇ ਹੈਗੇ ਕੰਮ ਤੇ ਅਗਾਂਹ ਪੰਜ ਸਾਲ ਦਾ ਉਹਨਾਂ ਨੂੰ ਅਸੀਂ ਏਜੰਡਾ ਦੇਣਾ, ਜਿਹੜੇ ਸਾਡੇ ਜਿਹੜੇ ਕੰਮ ਹੈਗੇ ਨੇ ਉਹ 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 ਦੱਸਣੇ ਨੇ। ਤੇ ਕਿਉਂ ਨਹੀਂ ਅਸੀਂ ਜਿੱਤਾਂਗੇ? ਆ ਮੇਰੇ ਨਾਲ ਖੜੇ ਨੇ, ਇਹਨੇ ਐਮਐਲਏ ਦਾ ਇਲੈਕਸ਼ਨ ਲੜੇ ਨੇ, ਆ ਪ੍ਰਧਾਨ ਨੇ, ਇਹਨਾਂ ਨਾਲ ਗੱਲ ਕਰੋ।
ਸਰ, ਤਿਆਰੀ ਪੂਰੀ ਹੈ ਫਿਰ?
ਬਿਲਕੁਲ ਤਿਆਰੀ ਹੈ ਜੀ। ਨਰਿੰਦਰ ਭਾਈ ਮੋਦੀ ਨੂੰ ਵੋਟਾਂ ਪੈਣਗੀਆਂ ਜੀ। ਰਾਣਾ ਜੀ ਅੱਗੇ ਪਹਿਲਾਂ ਵੀ ਸਾਡੇ ਭਾਈਚਾਰੇ ਵਿੱਚ ਚਾਰ ਵਾਰੀ ਇੱਥੋਂ ਐਮਐਲਏ ਗੁਰੂ ਸਾਹਿਬ ਤੋਂ ਬਣੇ ਔਰ ਲੋਕ ਖੁਸ਼ ਨੇ ਸਾਰੇ। ਹਾਂਜੀ, ਬਿਲਕੁਲ ਡਟ ਕੇ ਸਪੋਰਟ ਹੋਏਗੀ।
ਪ੍ਰਧਾਨ ਜੀ ਤੋਂ ਲਓ ਇਧਰੋਂ ਭਾਈ।
ਹਾਂਜੀ ਪ੍ਰਧਾਨ ਜੀ, ਕਿਵੇਂ ਤਿਆਰੀ ਪੂਰੀ ਹੈ ਫਿਰ?
ਬਿਲਕੁਲ ਪੂਰੀ ਤਿਆਰੀ ਹੈ ਔਰ ਬੜੇ ਵੱਡੇ ਮਾਰਜਨ ਨਾਲ ਜਿੱਤਾਂਗੇ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਬਿਲਕੁਲ ਤਸਵੀਰ ਤੁਸੀਂ ਵੇਖ ਰਹੇ ਹੋ ਇਸ ਵਕਤ ਜਿਹੜੀ ਹੈਗੀ ਹੈ ਇੱਥੇ ਜ਼ੋਰਦਾਰ ਤਰੀਕੇ ਨਾਲ ਸਵਾਗਤ ਜਿਹੜਾ ਹੈਗਾ ਇੱਥੇ ਰਾਣਾ ਸੋਢੀ ਸਾਹਿਬ ਦਾ ਕੀਤਾ ਗਿਆ ਅਤੇ ਉਹ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਇਸ ਵਕਤ ਇੱਥੇ ਤਸਵੀਰ ਹੈਗੀ ਹੈ ਉਹ ਬਦਲੇਗੀ ਅਤੇ ਨਰਿੰਦਰ ਮੋਦੀ ਜਿਹੜੇ ਨੇ ਉਹਨਾਂ ਦੀ ਪਾਰਟੀ ਵੱਡੀ ਜਿੱਤ ਪ੍ਰਾਪਤ ਕਰੇਗੀ ਅਤੇ ਪ੍ਰਧਾਨ ਮੰਤਰੀ ਵਜੋਂ ਨਰਿੰਦਰ ਮੋਦੀ ਜਿਹੜੇ ਨੇ ਉਹ ਦੇਸ਼ ਦੀ ਕਮਾਨ ਮੁੜ ਤੋਂ ਸੰਭਾਲਣਗੇ। ਤਾਂ ਤਸਵੀਰ ਤੁਸੀਂ ਵੇਖ ਰਹੇ ਸੀਗੇ, ਤਸਵੀਰ Jalalabad ਦੀ ਹੈ ਜਿੱਥੇ ਕਿ Rana Gurmit Singh Sodhi ਜੋ ਨੇ ਉਹ ਇਸ ਵਕਤ ਰੋਡ ਮਾਰਚ ਕਰਦੇ ਹੋਏ ਦਿਖਾਈ ਦੇ ਰਹੇ ਨੇ। Jalalabad ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।